ਮੈਂ ਇਸ ਦੁਨੀਆ ਦੀ ਬਣਾਈ ਹੋਈ ਜਿਹੜੀ ਸ੍ਰਿਸ਼ਟੀ ਹੈ, ਉਸ ਪਰਮਾਤਮਾ ਨਾਲ, ਪਰਵਰਦਿਗਾਰ ਨਾਲ ਇਸ ਤਰ੍ਹਾਂ ਗੱਲਾਂ ਕਰਦਾ ਜਿਵੇਂ ਤੁਸੀਂ ਮੇਰੇ ਨਾਲ ਕਰ ਰਹੇ ਹੋ, ਤੇ ਮੈਨੂੰ ਇਹ ਸੋਝੀ ਮਿਲਦੀ ਹੈ ਕਿ ਜੋ ਕੁਛ ਵੀ ਬੀਤ ਰਿਹਾ ਹੈ, ਉਹ ਤੁਹਾਡੇ ਜ਼ਿਹਨ 'ਚ ਚੰਗਾ ਹੈ, ਮਾੜਾ ਹੈ, ਇਹ ਉਹਦੇ ਹੁਕਮ ਨਾਲ ਬੀਤ ਰਿਹਾ। ਉਸ ਤੋਂ ਤੁਸੀਂ ਬੈਸਟ ਪੋਜ਼ੀਟਿਵ ਚੀਜ਼ ਕੀ ਕੱਢਣੀ ਹੈ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ, ਇਹ ਤੁਹਾਡੀ ਆਪ ਦੀ ਸਮਝ ਹੈ, ਆਪ ਦੀ ਬੁੱਧੀ ਹੈ। ਇਸੇ ਕਰਕੇ ਮੈਂ ਹਮੇਸ਼ਾ ਆਪ ਆਪਣੀ ਗੱਲ ਕਰਦਾ, ਮੈਂ ਕਿਸੇ ਨੂੰ ਮੱਤ ਨਹੀਂ ਦਿੰਦਾ। ਮੈਂ ਜਦ ਮਹਾਰਾਜ ਗ੍ਰੰਥ ਸਾਹਿਬ ਮੂਹਰੇ ਪੇਸ਼ ਹੁੰਨਾ ਤੇ ਮੈਨੂੰ ਐਂ ਲੱਗਦਾ ਹੁੰਦਾ ਮੇਰੇ ਦਸ ਗੁਰੂ ਸਾਹਿਬਾਨ ਬੈਠੇ ਹੈ, ਮੈਨੂੰ ਦੇਖ ਰਹੇ ਹੈ, ਔਰ ਮੈਂ ਉਹਨਾਂ ਤੋਂ ਇੱਕੋ ਚੀਜ਼ ਮੰਗਦਾ, ਮਹਾਰਾਜ ਜੀ ਮੈਨੂੰ ਸਮਰੱਥ ਬਖਸ਼ਿਓ, ਮੱਤ ਬਖਸ਼ਿਓ। ਸੋ ਮੱਤ ਜਿਹੜੀ ਹੈ ਉਹ ਤੁਹਾਡੇ ਜ਼ਿਹਨ 'ਚ ਰਹਿ ਕੇ ਕੀ ਸੋਚਦੀ ਹੈ। ਇਸ ਦੁਨੀਆ 'ਚ ਬਹੁਤ ਕੁਝ ਹੋ ਰਿਹਾ ਹੋਇਆ, ਉਹਨੂੰ ਕਦੇ ਤੁਹਾਨੂੰ ਨੈਗੇਟਿਵ ਨਹੀਂ ਲੈ ਕੇ ਜਾਣਾ ਚਾਹੀਦਾ। ਉਹ ਜੋ ਹੋਇਆ ਪਰਮਾਤਮਾ ਦੇ ਹੁਕਮ ਨਾਲ ਹੋਇਆ, ਉਹਦੇ 'ਚੋਂ ਜੋ ਵੀ ਚੀਜ਼ ਨਿਕਲੂਗੀ ਜਾਂ ਨਿਕਲੀ ਹੈ ਜਾਂ ਅੱਗੇ ਜਾ ਕੇ ਨਿਕਲੂਗੀ, ਉਹ ਵੀ ਇੱਕ ਹਿਸਟਰੀ ਹੋਊਗੀ। ਸੋ ਇਹ ਬੰਦੇ ਦੀ ਆਪ ਦੀ ਸਮਝ ਹੈ ਕਿ ਬੰਦਾ ਉਹਨੂੰ ਕਿਸ ਤਰ੍ਹਾਂ ਦੇਖਦਾ। ਮੈਂ ਹਰ ਚੀਜ਼ ਨੂੰ ਉਹਦੀ ਹੋਂਦ ਦੇਖਦਾ, ਉਹਦੇ ਹੁਕਮ ਨਾਲ ਦੇਖਦਾ। ਇਹ ਬੰਦੇ ਦੀ ਬਣਾਈਆਂ ਚੀਜ਼ਾਂ ਨਹੀਂ, ਨਾ ਤੁਸੀਂ ਆਪ ਸੋਚਿਆ ਕੀਤਾ, ਨਾ ਤੁਹਾਨੂੰ ਪਤਾ ਇੱਥੇ ਹੋਣਾ ਕੀ ਹੋਣਾ, ਜੋ ਹੋ ਰਿਹਾ ਉਹਦੇ ਹੁਕਮ ਨਾਲ ਹੋ ਰਿਹਾ। ਔਰ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ।
ਨਾਨਕ ਲਿਖਿਆ ਨਾਲ। ਬਾਹਰ ਹੁਕਮ ਨਾ ਕੋਈ।
ਮੇਰਾ ਖਿਆਲ ਤੁਹਾਡੇ ਸਵਾਲ ਦਾ ਜਵਾਬ ਆਪ ਜੀ ਨੂੰ ਮਿਲ ਗਿਆ ਹੋਣਾ ਮਹਾਰਾਜ।